ਔਰਤ ਰੋਟੀ ਪਾਉਣ ਲਈ ਲੈਣ ਗਈ ਸੀ ਭਾਂਡੇ, ਪਰ ਰਸੋਈ ਵਿੱਚੋਂ ਨਿਕਲਿਆ ਜ਼ਹਿਰੀਲਾ ਸੱਪ। ਤੁਸੀਂ ਵੀ ਹੋ ਜਾਓ ਸਾਵਧਾਨ। ਅਕਸਰ ਹੀ ਗਰਮੀ ਦੇ ਮੌਸਮ ਵਿੱਚ ਇਹ ਬਿਲਕੁਲ ਹੀ ਨਹੀਂ ਪਤਾ ਲੱਗਦਾ ਕਿ ਸੱਪ ਕਦੋਂ, ਕਿਵੇਂ ਤੇ ਕਿੱਥੇ ਆ ਜਾਵੇ, ਜਿਸ ਦੀ ਕਿ ਇੱਕ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਭਾਂਡਿਆਂ ਵਿੱਚੋਂ ਇੱਕ ਸੱਪ ਨੂੰ ਫੜਿਆ ਜਾ ਰਿਹਾ ਹੈ। ਦਰਅਸਲ ਇਸ ਘਰ ਦੀ ਔਰਤ ਰੋਟੀ ਬਣਾਉਣ ਤੋਂ ਬਾਅਦ ਪਰਿਵਾਰ ਨੂੰ ਰੋਟੀ ਪਾਉਣ ਲਈ ਰਸੋਈ ਵਿੱਚੋਂ ਭਾਂਡੇ ਚੱਕਣ ਆਈ ਤਾਂ ਪਲੇਟ ਚੱਕਣ ਲੱਗੇ ਉਸ ਨੂੰ ਇੱਕ ਸੱਪ ਦਿਖਾਈ ਦਿੱਤਾ, ਜਿਸ ਨੂੰ ਦੇਖ ਕੇ ਔਰਤ ਡਰ ਕੇ ਚੀਕਾਂ ਮਾਰਨ ਲੱਗੀ ਅਤੇ ਭੱਜ ਕੇ ਬਾਹਰ ਆ ਗਈ। ਚੀਕਾਂ ਮਾਰਦੀ ਦੇਖ ਸਾਰਾ ਹੀ ਪਰਿਵਾਰ ਭੱਜ ਕੇ ਉਸ ਕੋਲ ਆਇਆ ਤਾਂ ਔਰਤ ਨੇ ਦੱਸਿਆ ਕਿ ਰਸੋਈ ਵਿੱਚ ਭਾਂਡਿਆਂ ਕੋਲ ਇੱਕ ਸੱਪ ਹੈ, ਜਿਸ ਤੋਂ ਬਾਅਦ ਸੱਪ ਫੜਨ ਵਾਲੇ ਨੂੰ ਬੁਲਾਇਆ ਗਿਆ ਅਤੇ ਸੱਪ ਨੂੰ ਫੜਿਆ ਗਿਆ। ਸੋ ਔਰਤ ਖੁਸ਼ਕਿਸਮਤ ਰਹੀ ਕਿ ਸੱਪ ਦੇ ਡੰਗ ਤੋਂ ਬਚ ਗਈ। ਇਹ ਸੱਪ ਰੌਸ਼ਨਦਾਨ ਵਿੱਚੋਂ ਰਸੋਈ ਦੇ ਅੰਦਰ ਆਇਆ ਸੀ। ਸੋ ਤੁਸੀਂ ਵੀ ਆਪਣੇ ਘਰ ਦੀ ਸਾਫ਼ ਸਫਾਈ ਦਾ ਪੂਰਾ ਧਿਆਨ ਰੱਖੋ, ਖਾਸ ਕਰ ਗਰਮੀ ਦੇ ਮੌਸਮ ਵਿੱਚ, ਕਿਉਂਕਿ ਗਰਮੀ ਵਿੱਚ ਸੱਪ ਅਕਸਰ ਹੀ ਘਰਾਂ ਵੱਲ ਜ਼ਿਆਦਾ ਆਉਂਦੇ ਨੇ। ਇਸ ਵੀਡੀਓ ਨੂੰ ਹਰ ਇੱਕ ਤੱਕ ਸ਼ੇਅਰ ਜ਼ਰੂਰ ਕਰ ਦਿਓ। ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।